ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਤੇ ਹੁਣ ਨਸ਼ਾ ਤਸਕਰਾਂ ਨੂੰ ਲਗਾਤਾਰ ਸਿੱਧੀਆਂ ਚੇਤਾਵਨੀਆਂ ਤੱਕ ਦਿੱਤੀਆਂ ਜਾ ਰਹੀਆਂ ਨੇ। ਮੰਤਰੀ ਕਟਾਰੂਚੱਕ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨਸ਼ੇ ਨੂੰ ਲੈ ਕੇ ਸਭ ਤੋਂ ਵੱਧ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਇੱਕ ਮਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤੇ ਜਦੋਂ ਉਸ ਦਾ ਪੁੱਤਰ ਨਸ਼ੇ ਦੀ ਲਤ ਦੇ ਵਿੱਚ ਫਸ ਜਾਂਦਾ ਹੈ, ਤੇ ਜਿਸ ਨੂੰ ਲੈ ਕੇ ਅਜਿਹੀ ਦਲਦਲ ਚੋਂ ਕੱਢਣ ਦੇ ਲਈ ਹੁਣ ਪੰਜਾਬ ਸਰਕਾਰ ਨੇ ਉਹਨਾਂ ਦੇ ਵੱਲੋਂ ਜਿਹੜੀ ਕਿ ਨਸ਼ਾ ਮੁਕਤੀ ਯਾਤਰਾ ਵੀ ਚਲਾਈ ਹੈ ਤੇ ਪੰਜਾਬ ਦੇ ਵਿੱਚੋਂ ਜਲਦ ਨਸ਼ਾ ਖਤਮ ਕਰਨ ਦਾ ਵੱਡੇ ਵੱਡੇ ਜਿਹੜੇ ਕਿ ਦਾਅਵੇ ਤੱਕ ਠੋਕੇ ਜਾ ਰਹੇ ਨੇ। ਤੇ ਉੱਥੇ ਹੀ ਹੁਣ ਲਗਾਤਾਰ ਵਿਰੋਧੀਆਂ ਦੇ ਉੱਤੇ ਪਲਟਵਾਰ ਆਮ ਆਦਮੀ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੁਣ ਨਸ਼ਾ ਤਸਕਰਾਂ ਨੂੰ ਵੀ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਕਿ ਪੰਜਾਬ ਦੇ ਵਿੱਚੋਂ ਕੀ ਨਸ਼ਾ ਖਤਮ ਹੋਵੇਗਾ ਕਿ ਮੁੜ ਤੋਂ ਜਿਹੜਾ ਕਿ ਰੰਗਲਾ ਪੰਜਾਬ ਉਸੇ ਤਰ੍ਹਾਂ ਬਣੇਗਾ, ਜੋ ਨਸ਼ਾ ਤਸਕਰਾਂ ਨੂੰ ਜਿਹੜਾ ਕਿ ਹੁਣ ਕਟਾਰੂਚੱਕ ਦੇ ਵੱਲੋਂ ਸਿੱਧੀ ਚੇਤਾਵਨੀ ਤੱਕ ਦਿੱਤੀ ਗਈ ਹੈ। ਤੇ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਗ੍ਹਾ ਪਿੰਡਾਂ 'ਚ ਨਹੀਂ, ਤੁਹਾਡੀ ਜਗ੍ਹਾ ਪਿੰਡਾਂ 'ਚ ਨਹੀਂ, ਜੇਲ੍ਹਾਂ 'ਚ ਸੁੱਟਿਆ, ਪਰਚੇ ਦਰਜ ਕਰਨ ਡਏ ਆ। ਬਹੁਤ ਸਾਰੇ ਲੋਕਾਂ ਦੇ ਘਰ ਵੀ ਢਾਏ ਆ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਬਣਾਏ ਸਨ। ਤੁਹਾਡੇ ਲਾਗੇ ਆ ਡੀਡਾ ਪਿੰਡ ਆ, ਡੀਡਾ ਪਿੰਡ ਜਿਹੜਾ ਬੜੇ ਲੰਬੇ ਸਮੇਂ ਤੋਂ ਬਦਨਾਮ ਹੈ ਨਸ਼ਿਆਂ ਦੇ ਕਰਕੇ, ਉੱਥੇ ਚਾਰ ਘਰ ਅੱਜ ਤੋਂ 6 ਦਿਨ ਪਹਿਲੋਂ ਚਾਰ ਘਰ ਬਿਲਕੁਲ ਪੱਧਰੇ ਕਰਤੇ, ਬੁਲਡੋਜ਼ਰ ਫੇਰ ਕੇ ਤੇ ਘਰ ਵਾਲਿਆਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ। ਯਾਰ, ਲੋਕਾਂ ਦੇ ਬੱਚੇ ਮਰਨ, ਲੋਕਾਂ ਦੇ ਘਰ ਉੱਜੜਨ, ਲੋਕਾਂ ਦੀ ਤਬਾਹੀ ਹੋਵੇ ਤੇ ਤੁਹਾਡੀਆਂ ਬਿਲਡਿੰਗਾਂ ਬਣਨ, ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਬਰਦਾਸ਼ਤ ਨਹੀਂ ਕਰੂਗਾ। ਸੋ ਇਹ ਕੇਜਰੀਵਾਲ ਜੀ ਦਾ ਹੁਕਮ ਹੈ, ਭਗਵੰਤ ਮਾਨ ਜੀ ਦਾ, ਕਿ ਪੰਜਾਬ ਨੂੰ ਨਸ਼ਾ ਮੁਕਤ ਅਸੀਂ ਬਣਾਉਣਾ। ਉਹਦੇ ਲਈ ਲੰਬੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੋ ਤਰ੍ਹਾਂ ਦੇ ਲੋਕ ਨੇ। ਇੱਕ ਲੋਕ ਨੇ ਜਿਹੜੇ ਨਸ਼ਾ ਲਿਆ ਕੇ ਫਿਰ ਪਿੰਡਾਂ 'ਚ ਵੇਚਦੇ ਆ ਪੁੜੀਆਂ ਬਣਾ ਕੇ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ, ਉਹਨਾਂ ਨੂੰ ਫੜਿਆ ਜਾ ਰਿਹਾ, ਜੇਲ੍ਹਾਂ ਸੁੱਟਿਆ ਜਾ ਰਿਹਾ। ਇੱਕ ਲੋਕ ਉਹ ਨੇ ਜਿਹੜੇ ਇਹਦੀ ਦਲਦਲ 'ਚ ਫਸ ਗਏ, ਉਹ ਗਿੱਝ ਕੇ ਖਾਣਾ, ਉਹ ਸਾਡੇ ਬੱਚੇ ਆ, ਉਹਨਾਂ ਨੂੰ ਬਚਾਉਣਾ ਅਸੀਂ। ਉਹਨਾਂ ਨਾਲ ਨਫ਼ਰਤ ਨਹੀਂ ਕਰਨੀ, ਉਹਨਾਂ ਦੀਆਂ ਜ਼ਿੰਦਗੀਆਂ ਕੀਮਤੀ ਆ, ਉਹਨਾਂ ਨੂੰ ਬਚਾਉਣਾ। ਉਹਨਾਂ ਨੂੰ ਬਚਾਉਣ ਦੇ ਲਈ ਸਾਰਾ ਦੇਖੋ, ਮੇਰੇ ਕੋਲ ਡਾਕਟਰ ਸਾਹਿਬ ਆਏ ਆ, ਆਹ ਕੁੜੀਆਂ ਡਾਕਟਰ ਨੇ, ਮਤਲਬ ਹੈਲਥ ਡਿਪਾਰਟਮੈਂਟ ਦੀਆਂ, ਇੱਥੇ BDO ਸਾਹਿਬ ਆਏ ਆ, ਇੱਥੇ ਪੁਲਿਸ ਦੇ ਅਫਸਰ ਬੈਠੇ ਆ। ਅਸੀਂ ਸਾਂਝਾ ਇੱਕ ਇਸ ਯੁੱਧ ਨੂੰ ਚਲਾ ਰਹੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤਗੜੇ ਹੋ ਕੇ ਇਸ ਲੜਾਈ ਨੂੰ ਆਪਣਾ ਹਿੱਸਾ ਬਣਾਓ। ਤੇ ਤੁਸੀਂ ਮਾਵਾਂ ਬੈਠੀ ਹੋ, ਮਾਵਾਂ ਬੈਠੀ ਹੋ, ਨਸ਼ੇ ਦਾ ਸਭ ਤੋਂ ਵੱਡਾ ਜੇ ਦੁੱਖ ਕੋਈ ਝੱਲਦਾ ਸਮਾਜ ਦੇ ਅੰਦਰ, ਉਹ ਔਰਤਾਂ ਝੱਲਦੀਆਂ। ਕਿਸੇ ਦਾ ਪਤੀ, ਕਿਸੇ ਦਾ ਬੇਟਾ, ਕਿਸੇ ਦਾ ਭਰਾ।
ਸਭ ਤੋਂ ਜ਼ਿਆਦਾ ਨੁਕਸਾਨ ਭਾਰ ਜ਼ਿੰਦਗੀ ਦੇ ਉੱਤੇ ਜੇ ਪੈਂਦਾ, ਔਰਤਾਂ ਤੇ ਪੈਂਦਾ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਇਸ ਲੜਾਈ ਨੂੰ ਅਸੀਂ ਆਪਣੇ ਪਿੰਡਾਂ ਨੂੰ ਬਚਾਉਣਾ, ਇਹ ਪਿੰਡਾਂ ਨੂੰ ਬਚਾਉਣ ਦੀ ਲੜਾਈ ਹੈ, ਆਪਣੇ ਘਰਾਂ ਨੂੰ ਬਚਾਉਣ ਦੀ ਲੜਾਈ ਹੈ। ਇਹ ਮਤ ਸੋਚਿਓ ਕਿ ਮੇਰੀ ਧੀ ਮੇਰੇ ਆਖੇ ਲੱਗਦੀ ਹੈ, ਮੇਰੇ ਕਹਿਣ ਤੇ ਹੈ, ਜਾਂ ਮੇਰਾ ਪੁੱਤਰ ਬੜਾ ਆਗਿਆਕਾਰ ਹੈ, ਉਹ ਮਾੜੀ ਸੰਗਤ 'ਚ ਨਹੀਂ ਜਾਂਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਸਿਆਣੇ ਕਹਿੰਦੇ ਆ, ਜਿਸ ਗਲੀ ਚੋਂ ਲੰਘ ਕੇ ਤੁਸੀਂ ਆਪਣੇ ਘਰ 'ਚ ਵੜਨਾ, ਜੇ ਉਸ ਗਲੀ 'ਚ ਚਿੱਕੜ ਆ, ਥੋੜਾ ਬਹੁਤਾ ਤੁਹਾਡੀਆਂ ਜੁੱਤੀਆਂ ਨਾਲ ਬੂਟਾਂ ਲਾ ਕੇ ਤੁਹਾਡੇ ਘਰ ਆਣਾ ਹੀ ਆਣਾ। ਅਸੀਂ ਚਿੱਕੜ ਸਾਫ਼ ਕਰਨਾ ਚਾਹੁੰਦੀ ਹੈ ਸਰਕਾਰ, ਤਾਂ ਜੋ ਸਾਡੇ ਵਿਹੜਿਆਂ 'ਚੋਂ ਗੰਦ ਆਵੇ ਨਾ। ਸੋ ਇਹਦੇ ਲਈ ਤੁਹਾਡੇ ਕੋਲ ਕਿਉਂ ਆਏ ਹਾਂ ਅਸੀਂ? ਪੁਲਿਸ ਕੰਮ ਕਰ ਰਹੀ ਹੈ ਆਪਣਾ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰਚੇ ਹੋ ਰਹੇ ਆ, ਅੰਦਰ ਦਿੱਤੇ ਜਾ ਰਹੇ ਆ, ਘਰ ਢਾਏ ਜਾ ਰਹੇ ਆ। ਤੁਹਾਡੇ ਕੋਲ ਕਿਉਂ ਆਏ ਹਾਂ ਅਸੀਂ? ਤੁਹਾਨੂੰ ਕਿਉਂ ਖੇਚਲ ਦਿੱਤੀ ਆ? ਤੁਹਾਡੇ ਕੋਲ ਇਸ ਕਰਕੇ ਆਏ ਆ ਕਿ ਤੁਹਾਨੂੰ ਪਤਾ ਤੁਹਾਡਾ ਗੁਆਂਢੀ, ਤੁਹਾਡੇ ਆਲੇ ਦੁਆਲੇ ਕਿਹੜਾ ਮੁੰਡਾ ਇਹ ਕੰਮ ਕਰਦਾ ਹੈ। ਇਹਨਾਂ ਨੂੰ ਡਰਦਾ ਹੱਥ ਨਹੀਂ ਪਾਉਂਦਾ ਕੋਈ। ਇਹ ਪੰਜ ਪੰਜ ਮੋਟਰਸਾਈਕਲਾਂ ਤੇ ਤੁਰਦੇ ਆ, ਵੱਡੇ ਵੱਡੇ ਮੋਟਰਸਾਈਕਲ, ਗੱਡੀਆਂ ਤੇ ਤੁਰਦੇ ਆ, ਵਿੱਚ ਡਰਾਟ ਰੱਖੇ ਹੁੰਦੇ ਆ। ਜੇ ਕੋਈ ਬੋਲਦਾ ਤੇ ਉਹਦੇ ਨਾਲ ਕਵੱਤ ਕਰਦੇ ਆ, ਉਹਦੇ ਨਾਲ ਉਹਦੀ ਧੌਣ ਮਾਂਜਦੇ ਆ। ਲੇਕਿਨ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਬੰਦੇ ਦੇ ਪੁੱਤ ਬਣਾ ਕੇ ਅੰਦਰ ਦੱਸੇ ਠੋਕੇ ਆ, ਦਿਨੇ ਤਾਰੇ ਵਿਖਾਏ ਆ ਕਿ ਪੰਜਾਬ 'ਚ ਇਦਾਂ ਨਹੀਂ ਚੱਲੇਗਾ। ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਹੈ, ਲੋਕਾਂ ਦੀ ਰਾਖੀ ਕਰਨੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਆਲੇ ਦੁਆਲੇ ਕੋਈ ਇਸ ਕਿਸਮ ਦਾ ਵੇਚਦਾ ਹੋਵੇ, ਖਾਣ ਵਾਲਿਆਂ ਨੂੰ ਅਸੀਂ ਬਚਾਉਣਾ, ਉਹਨਾਂ ਦੀ ਰਾਖੀ ਕਰਨੀ ਹੈ, ਉਹਨਾਂ ਨੂੰ ਸਮਝਾਉਣਾ ਆਸਤੇ ਆਸਤੇ, ਲੇਕਿਨ ਵੇਚਣ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ। ਤੁਸੀਂ ਸਾਰੇ ਆਏ, ਤੁਹਾਡਾ ਧੰਨਵਾਦ। ਤੇ ਮੈਂ ਮਾਵਾਂ ਦਾ ਜ਼ਿਕਰ ਜਦੋਂ ਕਰਦਾ ਤੇ ਮੈਨੂੰ ਚੇਤੇ ਹੈ ਕਿ ਜਦੋਂ ਮੁੰਡਾ ਵਿਆਹ ਕੇ ਘਰ ਆਂਦਾ ਤੇ ਸਾਡੀਆਂ ਮਾਵਾਂ ਇੱਕ ਘੋੜੀ ਗਾਉਂਦੀਆਂ, ਪਤਾ ਨਹੀਂ ਉਹਦਾ ਘੋੜੀ ਆ ਕਿ ਕੀ ਆ, ਉਹ ਬੜੀ ਪਿਆਰੀ ਚੀਜ਼ ਆ, ਪਾਣੀ ਵਾਰ ਨੀ ਬੰਨੇ ਦੀਏ ਮਾਏ, ਬੰਨਾ ਤੇਰਾ ਬਾਹਰ ਖੜਾ। ਜਦੋਂ ਪੁੱਤਰ ਇੰਨਾ ਕੁ ਹੁੰਦਾ, ਉਸ ਵੇਲੇ ਹੀ ਉਹ ਮਾਂ ਮਤਲਬ ਬੰਨੇ ਨੂੰ ਪਾਲਣਾ ਸ਼ੁਰੂ ਕਰਦੀ ਹੈ। ਕਿੰਨਾ ਉਹਦਾ ਮਤਲਬ ਪਾਲਣ ਪੋਸ਼ਣ ਲਈ ਐਨਰਜੀ ਲਾਉਂਦੀ ਹੈ। ਕਦੋਂ ਉਹ ਸਕੂਲੇ ਜਾਂਦਾ, ਉਹਦੀ ਜਾਂਦੇ ਦੀ ਪਿੱਠ ਦੇਖਦੀ ਆ ਵੀ ਇਹ ਮੇਰਾ ਪੁੱਤ ਗਿਆ, ਪੜ੍ਹਨ ਲਈ ਗਿਆ, ਵਾਪਸ ਆਂਦੇ ਨੂੰ ਗਲ ਨਾਲ ਲਾਉਂਦੀ ਹੈ। ਸਾਰੀਆਂ ਮਾਵਾਂ, ਸਾਰੀਆਂ ਮਾਵਾਂ ਬਹੁਤ ਔਖਾ ਪਾਲਦੀਆਂ ਬੱਚਿਆਂ ਨੂੰ। ਸੋ ਉਹ ਘੜੀ ਜਦੋਂ ਆਂਦੀ ਆ, ਮਤਲਬ ਪਾਣੀ ਵਾਰ ਨੀ ਬੰਨੇ ਦੀਏ ਮਾਏ, ਤਾਂ ਉਦੋਂ ਉਹ ਬੰਨਾ ਜਦੋਂ ਉਹਦੀ ਘੋੜੀ ਤੇ ਚੜ੍ਹਨ ਦੀ ਉਮਰ ਹੁੰਦੀ ਆ, ਉਹ ਸ਼ਮਸ਼ਾਨ ਘਾਟ ਨੂੰ ਜਾਵੇ, ਇਹ ਫਿਰ ਉਹੀ ਘਰ ਜਾਂਦਾ ਜਿਹਦੇ ਨਾਲ ਵਾਪਰਦੀ ਹੈ ਗੱਲ। ਇੰਜ ਸਮਝੋ ਵੀ ਉਹ ਸਾਡੇ ਹੀ ਬੱਚੇ ਆ, ਚਾਹੇ ਗੁਆਂਢੀ ਪਿੰਡ ਦਾ ਹੋਵੇ, ਚਾਹੇ ਸਾਡੇ ਪਿੰਡ ਦਾ ਹੋਵੇ, ਅਸੀਂ ਪੰਜਾਬ ਨੂੰ ਬਚਾਉਣਾ।